ਮੁਰਦਾਬਾਦ! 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 ਭਗਵੰਤ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! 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 ਭੈਣੋ, ਇਹ ਜਿਹੜੀ
ਇੱਕ ਸਿਆਪਾ ਕਰਨਾ ਹੀ ਕਰਨਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁੱਖ ਤੌਰ ਦੇ ਉੱਤੇ ਸੰਘਰਸ਼ ਦੇ ਮੈਦਾਨ ਦੇ ਵਿੱਚ ਲੜਦੀਆਂ ਨੇ। ਅਕਸਰ ਹੀ ਜਿਹੜਾ ਸਾਡੇ ਸਮਾਜ ਦੇ ਵਿੱਚ ਔਰਤਾਂ ਨੂੰ ਦੂਜੇ ਦਰਜੇ ਦੀ ਨਾਗਰਿਕ ਸਮਝਿਆ ਜਾਂਦਾ ਤੇ ਉਹਨਾਂ ਨੂੰ ਸਿਰਫ ਚੁੱਲ੍ਹੇ ਚੌਂਕੇ ਤੱਕ ਸੀਮਤ ਰੱਖਿਆ ਜਾਂਦਾ ਏ। ਪਰ ਅੱਜ ਜਦੋਂ ਸਾਡੀਆਂ ਔਰਤਾਂ, ਭਲੇ ਉਹ ਕਿਸਾਨੀ ਅੰਦੋਲਨ ਹੋਵੇ, ਭਾਵੇਂ ਉਹ ਮਜ਼ਦੂਰਾਂ ਦਾ ਅੰਦੋਲਨ ਹੋਵੇ ਤੇ ਭਾਵੇਂ ਅੱਜ ਆਸ਼ਾ ਵਰਕਰਾਂ ਭੈਣਾਂ ਦਾ ਜਿਹੜਾ ਸੰਘਰਸ਼ ਹੋਵੇ, ਇਹ ਸਾਬਤ ਕਰਦਾ ਕਿ ਪੰਜਾਬ ਦੀ ਵਿਰਾਸਤ, ਮਾਈ ਭਾਗੋ ਦੀ ਵਿਰਾਸਤ ਅਜੇ ਜਿਉਂਦੀ ਆ, ਇਹ ਮਰੀ ਨਹੀਂ ਹੈਗੀ। ਇਸ ਕਰਕੇ ਤੁਸੀਂ ਇਸ ਸੰਘਰਸ਼ ਦੇ ਬਹੁਤ ਵੱਡੇ ਜਿਹੜੇ ਹੈਗੇ, ਤੁਹਾਨੂੰ ਮਾਨ ਸਨਮਾਨ ਸਾਡੇ ਵੱਲੋਂ ਬਹੁਤ ਵਧਾਈਆਂ ਕਿ ਤੁਸੀਂ ਸੰਘਰਸ਼ ਦਾ ਰਾਹ ਅਪਣਾਇਆ। ਨਹੀਂ ਤਾਂ ਬਹੁਤ ਸਾਰੇ ਲੋਕ ਹੁੰਦੇ ਆ ਕਿ ਜਦੋਂ ਕੋਈ ਉਹਨਾਂ ਤੇ ਕੋਈ ਬਿਪਤਾ ਆਉਂਦੀ ਆ ਤਾਂ ਹਮੇਸ਼ਾ ਕੋਈ ਨਿਰਾਸ਼ਾ ਦੇ ਆਲਮ ਦੇ ਵਿੱਚ ਚਲਾ ਜਾਂਦਾ, ਕੋਈ ਸਮਝੌਤਾ ਕਰਕੇ ਚੱਲ ਜਾਂਦਾ ਤੇ ਕੋਈ
ਵੀ ਦਿੱਲੀ ਨੇ ਕੁਝ ਕਹਿਤਾ ਇਹਨੂੰ, ਤਾਂ ਕਰਕੇ ਇਹ ਸਾਡੇ ਤੇ ਕੁਹਾੜਾ ਫੇਰਦਾ ਹੈ। ਪਰ ਹੁਣ ਇਹਨੂੰ ਸੋਚਣਾ ਚਾਹੀਦਾ ਹੈ, ਇਹਦਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਕਿੱਥੇ ਗਿਆ? ਅਸੀਂ ਤਾਂ ਹੁਣ ਦੇਖਦੇ ਹਾਂ ਵੀ ਸਾਡੇ ਨਾਲ ਜਿਹੜਾ ਇਹਨੇ ਕੀਤੀ ਹੈ, ਇਸ ਤਰ੍ਹਾਂ ਕੀਤੀ ਹੈ, ਅਸੀਂ ਇਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ ਆਉਣ ਵਾਲੀਆਂ ਵੋਟਾਂ ਦੇ ਵਿੱਚ। ਹੋਰ ਬਸ ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਮੈਮ, ਕੀ ਨਾਮ ਹੈ ਤੇ ਕੀ ਕਾਰਨ ਹੈ ਜਿਹੜਾ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਹਰਪਾਲ ਕੌਰ ਹੈ ਜੀ, ਸੂਬਾਈ ਆਗੂ ਮੈਂ, ਪ੍ਰੈਸ ਸਕੱਤਰ। ਤੇ ਅੱਜ ਜਿਹੜਾ ਸਾਡੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਜੀ, ਇਹ ਅਸੀਂ ਸਾਡੀ ਜਿਹੜੀ ਸੇਵਾ ਮੁਕਤੀ ਹੈ 58 ਸਾਲ ਕਰ ਦਿੱਤੀ ਹੈ ਤੇ ਸਰਕਾਰ ਨੇ ਇੱਕ ਲੈਟਰ ਜਾਰੀ ਕਰ ਦਿੱਤਾ ਵੀ ਇਹਨਾਂ ਨੂੰ 31 ਮਾਰਚ ਤੋਂ 31 ਮਾਰਚ ਤੱਕ ਇਹਨਾਂ ਨੂੰ ਕੱਢਿਆ ਜਾਵੇ ਕੁੜੀਆਂ।
ਪਹਿਲਾਂ ਕੀ
ਮੰਗ ਸਰ ਸਾਡੀ ਇਹ ਹੈਗੀ ਵੀ ਸਾਡੀ ਜਿਹੜੀ ਉਮਰ ਹੈ ਇੱਕ 65 ਸਾਲ ਕੀਤੀ ਜਾਵੇ, ਕੁੜੀਆਂ ਨੂੰ ਜਿਹੜਾ 5 ਲੱਖ ਦਾ ਗ੍ਰੈਚੁਰੀ ਦਿੱਤਾ ਜਾਵੇ ਤੇ 10,000 ਪੈਨਸ਼ਨ ਦਿੱਤੀ ਜਾਵੇ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਵੀ ਇੱਕ ਆਸ਼ਾ ਵਰਕਰ ਦਾ ਕੰਮ ਦਿੱਤਾ ਜਾਵੇ।
ਪਹਿਲਾਂ ਕੀ ਉਮਰ ਸੀ?
ਸਰ, ਸਾਡੀ ਜਦੋਂ ਸਾਨੂੰ 2007 ਦੇ ਵਿੱਚ ਭਰਤੀ ਕੀਤਾ ਉਦੋਂ ਕੋਈ ਉਮਰ ਲਿਮਟ ਨਹੀਂ ਸੀਗੀ।
ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ ਤੇ ਕਿਹੜੀਆਂ ਕਿਹੜੀਆਂ ਤੁਹਾਡੀਆਂ ਮੰਗਾਂ ਨੇ?
ਹਾਂਜੀ, ਜਿਹੜਾ ਅਸੀਂ ਅੱਜ ਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇਹ ਸਰਕਾਰ ਨੇ ਜਿਹੜੀ 11 ਮਾਰਚ ਨੂੰ ਇੱਕ ਲੈਟਰ ਜਾਰੀ ਕੀਤੀ ਹੈ, ਜਿਹੜੀ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਦੇ ਖਿਲਾਫ ਹੈ, ਤੇ ਜਿਸ ਵਿੱਚ ਆਸ਼ਾ ਦੀ ਉਮਰ 58 ਸਾਲ ਤੇ ਰਿਟਾਇਰਮੈਂਟ ਤੇ ਬਿਲਕੁਲ ਖਾਲੀ ਹੱਥਾਂ ਨੂੰ ਭੇਜ ਰਹੀ ਹੈ, ਜਿਸ ਕਾਰਨ ਆਸ਼ਾ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ।
ਉਹ ਪਹਿਲਾਂ ਕੀ ਏਜ ਲਿਮਿਟ ਕੀਤੀ ਗਈ ਹੈ ਤੇ ਹੁਣ ਕੀ
ਜਦੋਂ ਸਾਨੂੰ ਭਰਤੀ, ਜਦੋਂ ਸਰਕਾਰ ਨੇ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਨੂੰ ਭਰਤੀ ਕੀਤਾ ਸੀ, ਉਦੋਂ ਕੋਈ ਸਰਕਾਰ ਦੀ ਏਜ ਦੀ ਲਿਮਟ ਨਹੀਂ ਸੀ, ਜਦ ਕਿ ਸਾਡੀ ਮੰਗ ਹੈ ਵੀ ਜਿਵੇਂ ਕਿ ਆਂਗਣਵਾੜੀ ਹੈ 70 ਸਾਲ, ਜਿਹੜੀਆਂ ਪੁਰਾਣੀਆਂ ਭਰਤੀ ਹੋ ਗਈਆਂ ਤੇ ਜਿਹੜੀਆਂ ਨਵੀਆਂ ਭਰਤੀ ਹੋਈਆਂ ਉਹਨਾਂ ਦੀ 65 ਸਾਲ, ਤੇ ਉਸੇ ਤਰ੍ਹਾਂ ਸਾਡੀ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਦੀ 65 ਸਾਲ ਦੀ ਉਮਰ ਏਜ ਕੀਤੀ ਜਾਵੇ।
ਮੰਗ ਕੀ ਹੈ ਮੇਨ ਤੁਹਾਡੀ?
ਮੇਨ ਮੰਗ ਇਹੀ ਹੈ, ਇੱਕ ਤਾਂ ਸਾਡੀ ਜਿਹੜੀ ਰਿਟਾਇਰਮੈਂਟ ਦੀ ਹੈ 65 ਸਾਲ ਕੀਤੀ ਜਾਵੇ, ਘੱਟੋ ਘੱਟ 5 ਲੱਖ ਰੁਪਈਆ ਇਹਨਾਂ ਨੂੰ ਗ੍ਰੈਜੂਟੀ ਦਿੱਤੀ ਜਾਵੇ ਤੇ 10,000 ਰੁਪਈਆ ਪੈਨਸ਼ਨ ਦਿੱਤੀ ਜਾਵੇ।
ਇੱਕ ਜਿਹੜਾ ਪਰਿਵਾਰਕ ਮੈਂਬਰ।
ਲਗਾਤਾਰ ਸੰਘਰਸ਼ ਦੇ ਰਾਹਾਂ ਤੇ ਰਹੇ ਹੋ, ਅੱਜ ਵੀ ਤੁਹਾਨੂੰ ਸੰਘਰਸ਼ ਦੇ ਰਾਹ ਤੇ ਉਤਰਨਾ ਪਿਆ।
ਹਾਂਜੀ ਸਰ, ਅੱਜ ਅਸੀਂ ਜਿਹੜੇ ਸਰਕਾਰ ਦੀ ਨਾਕਾਮ ਸਰਕਾਰ ਰਹੀ ਹੈ, ਜਿਨ੍ਹਾਂ ਨੂੰ ਅਸੀਂ ਇੱਕ ਬਦਲਾਅ ਚਾਹੁੰਦੇ ਸਾਂ, ਪਰ ਇਹ ਸਰਕਾਰ ਨੇ ਦੇਖੋ ਕੀ ਬਦਲਾਅ ਕੀਤਾ। ਜਿਨ੍ਹਾਂ ਨੇ ਸਾਨੂੰ ਨੌਕਰੀ ਦੇਣ ਦੇ ਵਾਅਦੇ ਕੀਤੇ ਸੀ, ਪਰ ਅੱਜ ਇਹ ਸਰਕਾਰ ਸਾਨੂੰ ਘਰਾਂ ਨੂੰ ਖਾਲੀ ਹੱਥ ਤੋਰ ਰਹੀ ਹੈ, ਜਿਹਦੇ ਕਰਕੇ ਸਾਡੇ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ।